ਅਸੀਂ ਆ ਮੋਦੀ ਕਾ ਪਰਿਵਾਰ, ਅਬ ਕੀ ਬਾਰ ਚਾਰ ਸੌ ਪਾਰ ਸਾਰਿਆਂ ਦਾ।
ਹੂੰ ਕਹਿੰਦੇ ਚਾਰ ਸੌ ਪਾਰ ਤਾਂ ਤਾਂ ਹੋਣਗੇ ਜਿਹੜੇ ਕਾਂਗਰਸ ਵਿੱਚੋਂ ਲਿਆ ਲਿਆਣ ਕੇ ਤੁਸੀਂ ਆਮ ਆਦਮੀ ਪਾਰਟੀ ਵਿੱਚੋਂ ਭਾਜਪਾ ਲੈ ਕੇ ਆ ਰਹੀ ਹੈ।
ਚਲੋ ਜਿਹੜਾ ਦੇਖੋ
ਕਹਿੰਦਾ ਉਹਦੇ ਨਾਲ ਚਾਰ ਸੌ ਪਾਰ ਥੋੜ੍ਹੀ ਹੋਣਾ, ਹਿੰਮਤ ਹੈ ਤਾਂ ਸਾਹਮਣੇ ਆ ਕੇ ਲੜਦੇ ਫਿਰ।
ਦੇਖੋ ਸਾਹਮਣੇ ਆ ਕੇ ਅਗਲਾ ਜਾ ਰਿਹਾ, ਹੁਣ ਤੁਹਾਨੂੰ ਕਿਸੇ ਨੇ ਰੋਕਿਆ ਥੋੜ੍ਹਾ, ਤੁਸੀਂ ਜਿਹੜੀ ਮਰਜ਼ੀ ਪਾਰਟੀ 'ਚ ਜਾ ਸਕਦੇ ਹੋ।
ਹੂੰ ਕਹਿੰਦਾ ਕਿਸੇ ਨੂੰ ਵੀ ਖੜਾ ਕਰ ਦਿੰਦੇ, ਮੰਨ ਲਓ ਪੁਰੀ ਸਾਹਿਬ ਨੂੰ ਖੜਾ ਕਰ ਦੋ ਕਿ ਲੈ ਵੀ ਇੱਥੇ ਹਲਕਾ ਅਨੰਦਪੁਰ ਸਾਹਿਬ ਤੋਂ ਪੁਰੀ ਸਾਹਿਬ ਹੋਣਗੇ ਚੋਣ ਮੈਦਾਨ ਦੇ ਵਿੱਚ, ਭਾਜਪਾ ਦੀ ਸਪੋਰਟ ਹੈ ਪੂਰੀ ਤੁਹਾਡੀ, ਭਾਜਪਾ ਦੀ ਸੀਟ ਮਿਲ ਗਈ, ਫਿਰ ਤਾਂ ਮੰਨੀਏ ਕਿ ਹਾਂ ਭਾਈ ਭਾਜਪਾ ਪੂਰੀ ਹਵਾ ਹੈ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਅਨੰਦਪੁਰ ਸਾਹਿਬ, ਦੇਖੋ ਮੈਂ ਤਾਂ ਹਾਂਜੀ ਉਹ ਪਾਰਟੀ ਨੇ ਦੇਖਣਾ ਦੇਗੀ, ਜਿਹਨੂੰ ਵੀ ਦੇਗੀ ਸੋਚ ਸਮਝ ਕੇ ਹੀ ਦੇਣਗੇ, ਕੋਈ ਅੱਛਾ ਕੈਂਡੀਡੇਟ।
ਭਾਜਪਾ ਕਿਹਨੂੰ ਦੇ ਰਹੀ ਟਿਕਟ, ਕੁਛ ਅੰਦਰ ਦੀ ਗੱਲ ਪਤਾ ਹੈ? ਕਿਸ ਦੀ ਕੋਈ ਗੱਲਬਾਤ ਦਫ਼ਤਰ 'ਚ ਕੋਈ ਗੱਲਬਾਤ ਚੱਲ ਰਹੀ ਹੈ ਕਿ ਕਿਹਦੇ ਕੌਣ ਲੱਗ ਰਿਹਾ, ਕਿ ਦੌੜ ਦੇ ਵਿੱਚ ਕੌਣ ਹੈ?
ਚਲਦੀਆਂ ਮੀਟਿੰਗਾਂ ਚੱਲਦੀਆਂ ਉਹ ਮੈਂ ਦੇਖੋ।
ਭਾਰਤ ਦੇ ਵਿੱਚ ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਾ ਹੈ। ਇਸ ਨੂੰ ਲੈ ਕੇ ਵੱਖ-ਵੱਖ ਸਿਆਸੀ ਪਾਰਟੀਆਂ ਅਲੱਗ-ਅਲੱਗ ਸਟੇਟ ਦੇ ਵਿੱਚ ਆਪਣੀ ਆਪਣੀ ਪਾਰਟੀ ਦਾ ਪ੍ਰਚਾਰ ਕਰ ਰਹੀਆਂ ਨੇ। ਤਾਂ ਇਸੇ ਨੂੰ ਲੈ ਕੇ ਪੰਜਾਬ ਦੇ ਵਿੱਚ ਤੇਰਾਂ ਸੀਟਾਂ ਨੂੰ ਲੈ ਕੇ ਘਮਸਾਨ ਮਚਿਆ ਹੋਇਆ ਹੈ। ਅਲੱਗ-ਅਲੱਗ ਪਾਰਟੀਆਂ ਦਾਅਵੇ ਕਰ ਰਹੀਆਂ ਨੇ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਇਸ ਵਾਰ ਪੰਜਾਬ ਦੇ ਲੋਕ ਸਾਡੀ ਪਾਰਟੀ ਨੂੰ ਦੇਣਗੀਆਂ, ਪਰ ਪੰਜਾਬ ਦੇ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਨੇ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਇਸ ਵਾਰ ਭਾਜਪਾ ਇਕੱਲੇ ਚੋਣ ਲੜਨ ਜਾ ਰਹੀ ਹੈ ਤੇ ਬਾਕੀ ਪਾਰਟੀਆਂ ਦਾ ਕੀ ਸਟੈਂਡ ਹੈ, ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਉੱਘੇ ਸਮਾਜ ਸੇਵੀ ਜੋ ਕਿ ਲੰਬੇ ਸਮੇਂ ਸਮਾਜ ਸੇਵਾ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਵਾਰ ਸਿਆਸੀ ਸਰਗਰਮੀਆਂ ਕੀ ਨੇ, ਅਨੰਦਪੁਰ ਸਾਹਿਬ ਸੀਟ ਤੋਂ ਕੌਣ ਜਿੱਤ ਸਕਦਾ ਹੈ, ਕੀ ਸਰਗਰਮੀਆਂ ਨੇ, ਭਾਜਪਾ ਕਿਸ ਉਮੀਦਵਾਰ ਨੂੰ ਚੋਣ ਲੜਾਉਣ ਜਾ ਰਹੀ ਹੈ। ਹਲਕਾ ਅਨੰਦਪੁਰ ਸਾਹਿਬ ਤੋਂ ਗੱਲਬਾਤ ਕਰਨ ਲਈ ਸਾਡੇ ਨਾਲ ਸਮਾਜ ਸੇਵੀ ਰਵਿੰਦਰ ਪੁਰੀ ਸਾਡੇ ਨਾਲ ਨੇ। ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਸ਼੍ਰੀ ਰਾਮ, ਜੈ ਸ਼੍ਰੀ ਸ਼ਾਮ। ਸਾਰੇ ਸਰੋਤਿਆਂ ਨੂੰ ਮੈਂ ਤੁਹਾਡੇ ਚੈਨਲ ਦੇ ਮਾਧਿਅਮ, ਤੁਹਾਡੇ ਮਾਧਿਅਮ ਔਰ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਮੇਂ-ਸਮੇਂ 'ਤੇ ਲੋਕ ਹਿੱਤ 'ਚ ਜਿਹੜੇ ਹੈ ਤੁਸੀਂ ਇਹ ਮੁੱਦੇ ਚੁੱਕਦੇ ਹੋ ਔਰ ਅਸੀਂ ਉਹਨਾਂ ਦਾ ਜਵਾਬ ਦੇਣ ਲਈ ਤਿਆਰ ਹਾਂ। ਸੇਵਾ ਦੱਸੋ।
ਅੱਛਾ, ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਾ ਹੈ, ਹਲਕਾ ਅਨੰਦਪੁਰ ਸਾਹਿਬ ਸੀਟ ਦਾ ਪੇਚਾ ਫਸਿਆ ਹੋਇਆ ਹੈ। ਬਾਕੀ ਸੀਟਾਂ ਦੇ ਉੱਤੇ ਕਈਆਂ ਦੇ ਉੱਤੇ ਕਈ ਪਾਰਟੀ ਨੇ ਆਪਣੇ ਉਮੀਦਵਾਰ ਐਲਾਨ ਕਰ ਦਿੱਤੇ ਨੇ। ਇਸ ਸੀਟ ਦੇ ਉੱਤੇ ਵੀ ਆਮ ਆਦਮੀ ਪਾਰਟੀ ਨੇ ਮਾਲਵਿੰਦਰ ਸਿੰਘ ਕੰਗ ਨੂੰ ਐਲਾਨ ਕਰ ਦਿੱਤਾ ਹੈ। ਅਜੇ ਕਾਂਗਰਸ ਦਾ ਕੋਈ ਚਿਹਰਾ ਸਾਹਮਣੇ ਨਹੀਂ ਆਇਆ, ਅਜੇ ਭਾਜਪਾ ਦਾ ਕੋਈ ਚਿਹਰਾ ਸਾਹਮਣੇ ਨਹੀਂ ਆਇਆ, ਅਜੇ ਅਕਾਲੀ ਦਲ ਦਾ ਵੀ ਕੋਈ ਕਲੀਅਰ ਨਹੀਂ ਆ ਰਿਹਾ ਕਿ ਦਲਜੀਤ ਸਿੰਘ ਚੀਮਾ ਵੀ ਵਿੱਚ ਦੌੜਦੇ ਨੇ, ਚੰਦੂ ਮਾਜਰਾ ਵੀ ਦੌੜ ਦੇ ਵਿੱਚ ਹੈ। ਤਾਂ ਇਸ ਵਾਰ ਕੀ ਸਰਗਰਮੀਆਂ ਲੱਗ ਰਹੀਆਂ ਨੇ ਸੀਟ ਅਨੰਦਪੁਰ ਸਾਹਿਬ ਤੋਂ?
ਦੇਖੋ, ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਪਿਛਲੇ ਦਸ ਸਾਲ 'ਚ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਹੈ, ਸ਼੍ਰੀ ਨਰਿੰਦਰ ਮੋਦੀ ਜੀ ਦੀ, ਪ੍ਰਧਾਨ ਮੰਤਰੀ ਜੀ ਦੀ ਰਹਿਨਮਾਈ ਹੇਠ, ਜਿਹਦਾ ਕਿ ਇਕੱਲੇ ਭਾਰਤ 'ਚ ਨਹੀਂ ਪੂਰੀ ਦੇਸ਼ ਦੁਨੀਆ 'ਚ ਅੱਜ ਡੰਕਾ ਵੱਜ ਰਿਹਾ।
ਹੂੰ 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 ਹਾਂਜੀ ਹੂੰ
ਔਰ ਜੋ ਕਾਰਜ ਉਹਨਾਂ ਨੇ ਪਿਛਲੇ ਦਸ ਸਾਲਾਂ 'ਚ ਕਰਤੇ, ਉਹ ਨਾ ਤਾਂ ਪਿਛਲੀ ਸੱਠ ਸੱਤਰ ਸਾਲ 'ਚ ਦੇਖੋ ਕਾਂਗਰਸ ਨੇ ਵੀ ਪੂਰਾ ਰਾਜ ਕੀਤਾ ਬੜੇ ਲੰਬੇ ਸਮੇਂ ਔਰ ਕਾਰਗੁਜ਼ਾਰੀ ਜਿਹੜੀ ਹੈ ਉਹਨਾਂ ਦੀ ਨਿਲ ਰਹੀ ਹੈ।
ਹੂੰ ਹਾਂਜੀ, ਹੂੰ
ਔਰ ਇਹਨਾਂ ਨੇ ਜਿਹੜੇ ਦਸ ਸਾਲ 'ਚ ਵੱਡੇ ਵੱਡੇ ਮੁੱਦੇ ਵੱਡੇ ਵੱਡੇ ਹੱਲ ਕੀਤੇ ਹੈ, ਚਾਹੇ ਉਹ ਸ੍ਰੀ ਸਾਹਿਬਜ਼ਾਦਿਆਂ ਦਾ ਆਪਣਾ ਕੌਮੀ ਦਿਵਸ ਹੈ, ਬਾਲ ਦਿਵਸ ਹੈ, ਚਾਹੇ ਉਹ ਸ੍ਰੀ ਕਰਤਾਰਪੁਰ ਸਾਹਿਬ ਦਾ ਕੈਰੀਡੋਰ ਦਾ ਰਸਤੇ ਦਾ ਹੈ, ਚਾਹੇ ਉਹ ਆਪਣੇ ਸ਼੍ਰੀ ਰਾਮ ਮੰਦਰ ਜੀ ਦਾ ਮੁੱਦਾ ਹੈ, ਚਾਹੇ ਸ਼੍ਰੀ ਆਪਣੇ ਜੰਮੂ ਕਸ਼ਮੀਰ ਦਾ ਧਾਰਾ ਤਿੰਨ ਸੌ ਸੱਤਰ ਦਾ, ਤੋਂ ਬਹੁਤ ਵੱਡੇ ਵੱਡੇ ਮੁੱਦੇ। ਔਰ ਸਭ ਤੋਂ ਬੜੀ ਵੱਡੀ ਗੱਲ ਹੈ ਵੀ ਪੂਰੇ ਵਰਲਡ ਦੇ ਉੱਤੇ ਤੁਸੀਂ ਜੀ ਟਵੰਟੀ ਸੰਮੇਲਨ ਦੀ ਅਧਿਅਕਸ਼ਤਾ ਜਿਹੜੀ ਹੈ ਭਾਰਤ ਨੇ ਕੀਤੀ ਹੈ, ਉਹ ਬੜੀ ਮਾਣ ਵਾਲੀ ਗੱਲ ਹੈ। ਔਰ ਉਸੇ ਨੂੰ ਲੈ ਕੇ ਅੱਜ ਲੋਕ ਬੜੇ ਉਤਾਵਲੇ ਹੈ, ਕਿਉਂਕਿ ਕੰਮ ਨੂੰ ਦੇਖਦੇ ਹੈ ਨਾ ਕਿ ਚੰਮ ਨੂੰ। ਉਹ ਨਹੀਂ ਵੀ ਉੱਚੀ ਦੁਕਾਨ ਫੀਕਾ ਪਕਵਾਨ, ਇਹ ਹੁਣ ਤੱਕ ਚੱਲਦਾ ਆਇਆ ਪਹਿਲਾਂ। ਔਰ ਪਿਛਲੇ ਦਸ ਸਾਲਾਂ 'ਚ ਤੁਸੀਂ ਦੇਖਿਆ ਵੀ ਉਹ ਸਾਡੇ ਪ੍ਰਧਾਨ ਮੰਤਰੀ ਜੀ ਜਿਹੜੇ ਹੈ ਨਾ, ਉਹ ਇੱਕ ਬਹੁਤ ਹੀ, ਮੈਂ ਤਾਂ ਬਹੁਤ ਨਜ਼ਦੀਕੀ ਤੋਂ ਦੇਖਿਆ ਦੋ ਹਜ਼ਾਰ ਚਾਰ 'ਚ ਜਦੋਂ ਇੱਥੇ ਕਾਂਗਰਸ ਦੀ ਸਰਕਾਰ ਰਹੀ ਹੈ, ਸਾਨੂੰ ਸਾਇੰਸ ਸਿਟੀ ਬਣਾਉਣਾ ਸੀ ਪੁਰੀ ਫਾਊਂਡੇਸ਼ਨ ਵੱਲੋਂ ਸਾਡੇ ਅੰਕਲ ਨੱਥੂ ਰਾਮ ਪੁਰੀ ਜੀ, ਔਰ ਸੌ ਕਰੋੜ ਦਾ ਪ੍ਰੋਜੈਕਟ ਸੀਗਾ।
ਹਾਂਜੀ।
ਔਰ ਉਸ ਸਮੇਂ ਇਹ ਜਿਹੜਾ ਜਗਮੋਹਨ ਸਿੰਘ ਕੰਗ ਸੀਗਾ, ਉਹ ਮੰਤਰੀ ਸੀਗਾ ਹਲਕੇ ਦਾ। ਉਹ ਇਹਨੇ ਇਹੀ ਜਿਹੀ ਟੰਗਾਂ ਅੜਾਈਆਂ ਵੀ ਉਹ ਪ੍ਰੋਜੈਕਟ ਨਹੀਂ ਇੱਥੇ ਹੋਣ ਦਿੱਤਾ, ਜਦ ਕਿ ਉਹ ਲੋਕਾਂ ਦੇ ਹਿੱਤ 'ਚ ਹੋਣਾ ਸੀ। ਉਸ ਤੋਂ ਇਲਾਵਾ ਵੀ ਵੱਡੇ ਵੱਡੇ ਪ੍ਰੋਜੈਕਟ ਹੈ ਇੱਥੇ, ਚਾਹੇ ਉਹ ਬੜਾ ਕਮਿਊਨਿਟੀ ਸੈਂਟਰ ਦਾ ਸੀ ਮਸਲਾ, ਚਾਹੇ ਹੋਰ ਕਈ ਚੀਜ਼ਾਂ ਐਸੀਆਂ ਸੀਗੀਆਂ, ਸੀਵਰੇਜ ਦਾ ਮਸਲਾ ਸੀਗਾ, ਬਹੁਤ ਬੜੇ ਬੜੇ ਜਿੰਨੇ ਵੀ ਸੀਗੇ, ਚਾਹੇ ਕੋਈ ਟੈਕਨੀਕਲ ਕਾਲਜ, ਚਾਹੇ ਕੋਈ ਵੱਡਾ ਸਟੇਡੀਅਮ। ਹੁਣ ਜਿਹੜਾ ਸਟੇਡੀਅਮ ਅਸੀਂ ਇੱਥੇ ਚਾਹੜ ਮਾਜਰੇ ਲੈ ਕੇ ਆਏ ਹਾਂ, ਉਹ ਮੁੱਲਾਂਪੁਰ ਦੇ ਵਿੱਚ ਬਣਨਾ ਸੀਗਾ ਚਾਲੀ ਏਕੜ 'ਚ, ਪਰ ਨਹੀਂ, ਇਹਨਾਂ ਲੋਕਾਂ ਦੀ ਜਿਹੜੀ ਖਿੱਚੋਤਾਣੀ ਸੀਗੀ ਉਹਨੇ ਬੜਾ ਸਾਨੂੰ ਮਤਲਬ ਕਿ ਪਿੱਛੇ ਨੂੰ ਹਟਾਇਆ, ਜਦ ਕਿ ਉਹਦੇ 'ਚ ਲੈਣਾ ਦੇਣਾ ਕੁਛ ਨਹੀਂ ਸੀ। ਹੁਣ ਜੇ ਮੁੰਨਾ ਲਾਲ ਪੁਰੀ ਸਕੂਲ ਬਣਾਇਆ ਸੀ ਉਸ ਟਾਈਮ ਬੱਚਿਆਂ ਲਈ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਦੋ ਤੱਕ, ਉਹ ਅੱਜ ਬੱਚੇ ਦੇਖੋ ਕਿੰਨਾ ਅੱਛਾ ਇੱਥੇ ਪੜ੍ਹਾਈ ਕਰ ਰਹੇ ਹੈ ਔਰ ਬੜੇ ਬੱਚੇ ਦੇਸ਼ ਦਾ ਭਵਿੱਖ ਜਿਹੜਾ ਬਣਨ ਜਾ ਰਹੇ, ਚਾਹੇ ਉਹ ਖੇਡਾਂ 'ਚ ਹੈ, ਚਾਹੇ ਉਹ ਕਿਸੇ ਵੀ ਲਾਈਨ 'ਚ ਹੈ। ਤੋ ਇਹ ਚੀਜ਼ਾਂ ਜਿਹੜੀਆਂ ਹੈ ਉਹ ਸਾਨੂੰ ਅੱਜ ਵੀ ਤੁਸੀਂ ਚਾਹੇ ਹੁਣ ਐਡਾ ਵੱਡਾ ਮਿੰਨੀ ਲੇਕ ਹੈ ਸਾਡੀ, ਪੰਜ ਛੇ ਏਕੜ 'ਚ ਤਲਾਅ ਐਡਾ ਵੱਡਾ, ਇੱਕ ਸੁਕਾਤਾ ਸੀ, ਦੂਜਿਆਂ ਨੇ ਇਹਨੂੰ ਅੱਜ ਤੱਕ ਜਗਮੋਹਨ ਸਿੰਘ ਕੰਗ ਦੇ ਸਾਹਮਣੇ ਵੀ ਮੇਰੇ ਖਿਆਲ ਹਜ਼ਾਰਾਂ ਵਾਰ ਇਹ ਲਿਖ ਲਿਖ ਕੇ ਅਸੀਂ ਦੇ ਚੁੱਕੇ ਜਾਂ ਸਰਕਾਰ 'ਚ ਮੰਤਰੀ।
ਪਰ ਜਿਹੜੇ ਜਗਮੋਹਨ ਸਿੰਘ ਕੰਗ ਤੁਸੀਂ ਇਲਜ਼ਾਮ ਲਾਈ ਜਾ ਰਹੇ ਹੋ ਬਾਰ-ਬਾਰ ਕਿ ਉਹਨੇ ਇਹ ਨਹੀਂ ਕੀਤਾ, ਉਹ ਨਹੀਂ ਕੀਤਾ, ਤੁਹਾਨੂੰ ਇਹ ਵੀ ਯਾਦ ਕਰਾ ਦਈਏ ਕਿ ਚਰਚਾਵਾਂ ਇਹ ਵੀ ਚੱਲ ਰਹੀਆਂ ਨੇ ਕਿ ਲੋਕ ਸਭਾ ਚੋਣਾਂ ਦੇ ਸਮੇਂ ਹੁਣ ਭਾਜਪਾ ਦੇ ਸ਼ਾਮਲ ਹੋਣ ਜਾ ਰਹੇ ਹਨ ਜਗਮੋਹਨ ਸਿੰਘ ਕੰਗ, ਇਦਾਂ ਦੀ ਚਰਚਾ ਚੱਲ ਰਹੀਆਂ ਨੇ ਇਲਾਕੇ ਦੇ ਵਿੱਚ।
ਚਲੋ ਇਹ ਤਾਂ ਦੇਖੋ ਪਾਰਟੀ ਦਾ ਹਾਈ ਲੈਵਲ ਦਾ ਫੈਸਲਾ ਹੁੰਦਾ ਹੈ, ਕਿਸ ਨੂੰ ਲੈਣਾ, ਕਿਸ ਨੂੰ ਕੱਢਣਾ, ਕਿਸੇ ਨੂੰ ਕਿਸ ਤਰ੍ਹਾਂ। ਪਰ ਜਿਹੜੀ ਜਗਮੋਹਨ ਸਿੰਘ ਕੰਗ ਦੀ ਕਾਰਗੁਜ਼ਾਰੀ ਹੈ, ਉਹ ਤੁਸੀਂ, ਮੇਰਾ ਖਿਆਲ ਤਾਂ ਮਜ਼ਾ ਇਸ ਗੱਲ ਦਾ ਆਏਗਾ, ਇੱਥੇ ਲਿਆਓ ਮੈਦਾਨ ਦੇ ਵਿੱਚ, ਸਾਰਾ ਮੀਡੀਆ ਆਵੇ, ਹੋਰ ਵੀ ਲੀਡਰਾਂ ਨੂੰ ਬੁਲਾਓ।
ਹਾਂਜੀ।
ਉੱਥੇ ਤੁਸੀਂ ਫਿਰ ਜਨਤਾ ਦੇ ਹਿੱਤ 'ਚ ਤੁਸੀਂ ਸਵਾਲ ਕਰੋ, ਕਿਸੇ ਦਾ ਕੋਈ ਪਰਸਨਲ ਉਹ ਨਾ ਲਓ। ਉਹਦੇ 'ਚ ਫਿਰ ਮੈਂ ਤੁਹਾਨੂੰ ਦੱਸੂਗਾ ਇਹਨਾਂ ਦੀ ਕਾਰਗੁਜ਼ਾਰੀ, ਇਹਨਾਂ ਦੇ ਚਿੱਠੇ ਮੈਂ ਖੋਲਾਂਗਾ।
ਜੇ ਭਾਜਪਾ ਨੇ ਟਿਕਟ ਦਿੱਤੀ ਜਗਮੋਹਨ ਸਿੰਘ ਕੰਗ ਨੂੰ, ਫਿਰ ਫਿਰ ਦੋਗੇ ਸਾਥ ਤੁਸੀਂ?
ਉਹ ਉਹ ਉਦੋਂ ਦੇਖਾਂਗੇ ਫਿਰ।
ਨਹੀਂ, ਪਾਰਟੀ ਨਾਲ ਜੁੜੇ ਹੋਏ ਹੋ?
ਕੀ ਕਰਨਾ। ਅਸੀਂ ਤਾਂ ਇਹਦਾ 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 ਜਿਹੜਾ ਹੈ ਕੱਚਾ ਚਿੱਠਾ ਜਾਰੀ ਕਰਨਾ ਬਿਲਕੁਲ ਬਿਲਕੁਲ, ਇਹਨੂੰ ਉਹਨੂੰ ਸਮਝ ਉਹ ਦੂਰ ਦੀ ਗੱਲਾਂ ਦੇਖੋ, ਉਹ ਪਾਰਟੀ ਲੈਵਲ ਦਾ ਮਾਮਲਾ, ਪਾਰਟੀ ਹਾਈ ਕਮਾਂਡ ਨੇ ਦੇਖਣਾ ਵੀ ਕਿਸ ਨੂੰ ਟਿਕਟ ਦੇਣੀ ਹੈ।
ਨਹੀਂ, ਕੱਚਾ ਚਿੱਠਾ ਫਿਰ ਵੀ ਜਾਰੀ ਕਰੋਗੇ ਜੇ ਇਹਨੂੰ ਟਿਕਟ ਮਿਲਦੀ ਹੈ? ਨਹੀਂ ਟਿਕਟ ਮਿਲਦੀ ਹੈ ਫਿਰ ਜਾਰੀ ਕਰੋਗੇ ਕੱਚਾ ਚਿੱਠਾ?
ਔਰ ਬੜਾ ਉਸ ਬੜੇ ਸੂਝਵਾਨ ਹੈ ਜਿਹੜੀ ਟੀਮ ਹੈ, ਉਹ ਐਦਾਂ ਨਹੀਂ ਹਰ ਇੱਕ ਨੂੰ ਟਿਕਟ ਦਿੰਦੇ। ਸਭ ਨੂੰ ਪਤਾ ਹੈ ਵੀ ਗਰਾਊਂਡ ਲੈਵਲ ਤੇ ਨਾ ਲੀਡਰਾਂ ਦਾ ਕੀ ਹਾਲ ਹੈ।
ਤੁਸੀਂ ਤਾਂ ਨਹੀਂ ਕੁਝ ਲਿਖ ਕੇ ਦੇ ਕੇ ਅੱਜ ਜਗਮੋਹਨ ਸਿੰਘ ਕੰਗ ਬਾਰੇ?
ਬਿਲਕੁਲ ਦਿਆਂਗਾ। ਮੈਂ ਕਹਿੰਦਾ ਮੈਂ ਕਿ ਹਜ਼ਾਰਾਂ ਬੰਦਾ ਬੈਠਿਆ, ਚਿੱਠਾ ਇਹਦਾ ਕੱਚਾ ਚਿੱਠਾ ਸਾਰੇ ਖੋਲਣ ਨੂੰ ਤਿਆਰ ਬੈਠੇ।
ਉਹ ਦਾਅਵੇ ਕਰਿਆ ਕਿ ਆਮ ਆਦਮੀ ਪਾਰਟੀ ਜਿਤਾਈਓ ਮੈਂ ਦੋ ਹਜ਼ਾਰ ਬਾਈ ਦੇ ਵਿੱਚ, ਸਾਬਕਾ ਮੁੱਖ ਮੰਤਰੀ ਚੰਨੀ ਨੂੰ ਵੀ ਹਰਾਇਆ ਕਹਿੰਦਾ ਮੈਂ।
ਮਹਾਰਾਜ ਜੇ ਐਡਾ, ਮੈਂ ਤਾਂ ਇੱਕ ਸਵਾਲ ਕਰਦਾ, ਪੰਤਾਲੀ ਸਾਲ ਲੀਡਰੀ ਕਰ ਲਈ ਇਹਨੇ, ਕੀਤੀ ਹੈ ਨਾ, ਐਡਾ ਦਿੱਗਜ ਕਹਿੰਦਾ ਆਪਣੇ ਆਪ ਨੂੰ, ਫਿਰ ਇਹ ਦਰ ਦਰ ਭਟਕਦਾ ਫਿਰ ਰਿਹਾ
ਹਾਂ, ਨਾ। ਆਮ ਆਦਮੀ ਪਾਰਟੀ ਸੀਨੀਅਰ ਆਗੂ ਨੇ ਉਹ।
ਫਿਰ ਆਮ ਆਦਮੀ ਚ ਜਦੋਂ ਕਿਸੇ ਨੇ ਨਹੀਂ ਸੰਘੇਲਿਆ ਫਿਰ ਆਮ ਚ ਚਲਾ ਗਿਆ।
ਕਿ ਮੌਜੂਦਾ
ਆਮ ਚ ਵੀ ਕਾਰਗੁਜ਼ਾਰੀ ਮੈਨੂੰ ਦੱਸ ਦਿਓ, ਚਲੋ ਮੈਂ ਮੰਨਦਾ।
ਉਹ ਕਹਿੰਦਾ ਮੈਂ ਪਿੰਡ ਪਿੰਡ ਹੁਣ ਵੀ ਜਾਂਦਾ।
ਦੋ ਸਾਲ ਚ ਇਹ ਮੰਤਰੀ ਰਹਿ ਲਿਆ, ਉਹ ਰਹਿ ਲਿਆ, ਪਾਰਟੀ ਦਾ ਆਗੂ ਬਣ ਕੇ ਰਹਿ ਲਿਆ। ਕਿਹੜੀ ਕਿਹੜੀ ਇਹਨੇ ਇੱਥੇ ਪ੍ਰੋਗਰੈਸ ਕੀਤੀ ਹੈ? ਕਿਹੜਾ ਇਹ ਕਾਲਜ, ਟੈਕਨੀਕਲ ਕਾਲਜ ਲਿਆਇਆ ਕੋਈ? ਮੈਨੂੰ ਦੱਸੋ ਵੀ ਕੀ ਰੋਜ਼ਗਾਰ।
ਮੁੱਖ ਮੰਤਰੀ ਜਾਂ ਫਿਰ ਅਨਮੋਲ ਗਗਨ ਮਾਨ ਦੇ ਹੱਕ ਦੀਆਂ ਗੱਲਾਂ ਨੇ ਕਿ ਮੈਂ ਤਾਂ ਆਵਾਜ਼ ਚੁੱਕਣੀ ਹੈ, ਲੋਕਾਂ ਦੇ ਵਿੱਚ ਵਿਚਰ ਰਿਹਾ।
ਉਹ ਤਾਂ ਉਹਦਾ ਤਾਂ ਪਤਾ, ਉਹ ਇੱਕ ਫੋਟੋ ਸੈਸ਼ਨ ਵਾਲਾ ਉਹ ਬਣ ਗਿਆ ਹੈ।
ਹੂੰ
ਫੋਟੋ ਸੈਸ਼ਨ 'ਚ ਪਹਿਲੇ ਨੰਬਰ ਤੇ ਆ ਪੂਰੇ ਪੰਜਾਬ 'ਚ।
ਹੂੰ
ਉਹ ਜਾ ਕੇ ਪੁਲ ਕੋਲ, ਗਲੀ 'ਚ, ਮੁਹੱਲੇ 'ਚ ਹੈ ਪੰਜਾਹ ਉਹ ਇਕੱਠੇ ਕਰ ਲੈਣੇ। ਹੁਣ ਮੁੱਲਾਂਪੁਰ ਦੀ ਉਹ ਪੰਚਾਇਤ ਨਾਲ ਮੇਰੇ ਖਿਆਲ ਪੰਜਾਹ ਫੋਟੋਆਂ ਇਹਨੇ ਖਿਚਾਈਆਂ।
ਔਰ ਉਹ ਕਹਿੰਦੇ ਬਾਈ ਬਾਈ ਪੁਲ ਕਹਿੰਦਾ ਮੈਂ ਲਵਾਏ ਨੇ ਹਲਕੇ 'ਚ ਬਾਈ ਪੁਲ।
ਮੈਂ ਮੈਂ ਛੋਟੀ ਜਿਹੀ ਗੱਲ ਕਰਦਾ, ਮੈਂ ਉਹਨੇ ਕੋਈ ਘਰ ਤੋਂ ਲਵਾ ਤੇ ਨਾ। ਹਾਂ ਹਾਂ, ਉਹ ਘਰ ਤੋਂ ਪੁਲ ਲਵਾ, ਮੈਂ ਮੰਨਦਾ ਵੀ ਉਹਨੇ ਘਰ ਤੋਂ ਬਹੁਤ ਮਿਹਨਤ ਕਰਕੇ, ਠੇਕੇਦਾਰ ਵੀ ਉਹਦਾ ਘਰ ਦਾ ਹੀ।
ਫੰਡ ਤਾਂ ਲਿਆਣੇ ਪੈਂਦੇ ਨਾ ਜੀ।
ਉਹ ਫੰਡ ਲਿਆਣੇ ਕੀ, ਇਹ ਤਾਂ ਦੇਖੋ ਅਸੀਂ ਸਾਡੇ ਲੋਕਾਂ ਦਾ ਟੈਕਸ ਹੈ, ਸੈਂਟਰ ਗਵਰਨਮੈਂਟ ਤੋਂ ਆਉਂਦੀਆਂ ਸਾਰੀਆਂ ਪਲਾਨਿੰਗ ਹੋ ਕੇ। ਉਹ ਅੱਜ ਵੀ ਆ ਦੇਖੋ, ਹੁਣ ਅੱਜ ਆ ਜਿਹੜਾ ਆਪਣਾ ਜੈਂਤੀ ਮਾਜਰੀ ਤੋਂ ਲੈ ਕੇ ਹਿਮਾਚਲ ਤੱਕ ਪੰਜ ਪੁਲ ਲੱਗਣੇ ਆ। ਇਹ ਪੰਤਾਲੀ ਸਾਲ ਚ ਲਵਾ ਲੈਂਦਾ, ਨਹੀਂ ਲਵਾ ਸਕਿਆ। ਕਿੰਨੀ ਤੁਸੀਂ ਹਰ ਵਾਰੀ ਬਰਸਾਤਾਂ 'ਚ ਕਿੰਨੇ ਲੋਕ ਹੜ੍ਹ ਕੇ ਮੌਤਾਂ ਹੋ ਰਹੀਆਂ।
ਇਹਨੂੰ ਪੁੱਛੋ ਵੀ ਇਹਦਾ ਦੇਵੇ ਜਵਾਬ ਇਹ ਹੈਂ।
ਹੂੰ ਇਹਦਾ ਨਬਾਰਡ ਤੋਂ ਪੈਸੇ ਪਾਸ ਹੋਣੇ, ਉਹ ਬਾਰ-ਬਾਰ ਇਹੀ ਕਹਿ ਰਿਹਾ ਹੈ।
ਇਹ ਤਾਂ ਬਹਾਨੇ ਡਰਾਮੇ। ਨਹੀਂ ਨਹੀਂ ਨਹੀਂ, ਨਬਾਰਡ ਤੋਂ ਨਬਾਰਡ ਕੋਈ ਅਸਮਾਨ ਤੋਂ ਥੋੜ੍ਹਾ ਗਿਰਨੀ ਹੈ। ਲਿਆਂਦਾ ਚਾਲੀ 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 ਸਾਲ ਚ, ਚਾਲੀ ਚਾਲੀ ਸਾਲ ਚ ਹੁਣ ਬੈਠੀ ਹੈ ਨਾ ਇਹ ਤਾਂ।
ਹਾਂ, ਉਹਦਾ ਕੇਂਦਰ ਤੋਂ ਆਣੇ ਪੈਸੇ ਤੇ ਤੁਹਾਡੀ ਕੇਂਦਰ 'ਚ B J P ਬੈਠੀ ਹੈ। ਹਾਂ, ਦੋ ਹਜ਼ਾਰ ਚੌਦਾਂ ਤੋਂ ਬੈਠੀ ਹੈ ਨਾ।
ਕੇਂਦਰ ਤਾਂ ਹੁਣ ਦਸ ਚੌਦਾਂ ਤੋਂ ਬੈਠੀ, ਉਸ ਤੋਂ ਪਹਿਲਾਂ ਇਹ ਇਹਦੀ ਸੈਂਟਰ 'ਚ ਕੌਣ ਸੀ?
ਹੂੰ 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 ਹੂੰ
ਕਾਂਗਰਸ ਸੀ। ਥੱਲੇ ਇਹ ਮੰਤਰੀ ਰਿਹਾ। ਔਰ ਵਿਜੀਲੈਂਸ ਕੋਲ ਇੱਥੇ ਇਨਕੁਆਰੀਆਂ ਬੰਦ ਕਰਕੇ ਕਾਂਗਰਸ ਸਰਕਾਰ ਦਾ, ਮੈਨੂੰ ਯਾਦ ਹੈ ਦੋ ਹਜ਼ਾਰ ਛੇ ਦਾ, ਪਤਾ ਨਹੀਂ ਕਿਹੜੇ ਮਸਲੇ ਹੈ, ਉਹ ਅੱਜ ਵੀ ਉਹ ਫਾਈਲਾਂ 'ਚ ਇਨਕੁਆਰੀਆਂ ਆ ਵਿਜੀਲੈਂਸ ਦੀਆਂ ਬੰਦ ਕਰਾ ਕੇ ਰੱਖੀਆਂ ਹੋਈਆਂ।
ਹੂੰ ਹੂੰ ਹੂੰ
ਉਹ ਨਿਕਲਣਗੀਆਂ ਕਦੇ ਨਾ ਕਦੇ, ਅੱਜ ਨਹੀਂ ਨਿਕਲੂ ਕੱਲ੍ਹ ਨੂੰ ਨਿਕਲ ਜੂ, ਕਿੰਨੀ ਕੁ ਦੇਰ ਦੱਬ ਹੋਣਗੀਆਂ ਉਹ ਫਿਰ ਦੱਸਾਂਗੇ ਨਾ ਵੀ ਕੀ ਕੁਛ ਕਾਰਗੁਜ਼ਾਰੀ ਹੋਈ ਹੈ।
ਤੁਸੀਂ ਪਿਛਲੇ ਦਿਨੀ ਭਾਜਪਾ ਦੇ ਵਿੱਚ, ਹਾਂ,
ਮੈਨੂੰ ਦੇਖੋ ਮੁੱਲਾਂਪੁਰ 'ਚ ਹੀ ਲੈ ਲਓ, ਮੇਰੇ ਖਿਆਲ ਨਹੀਂ ਤਾਂ ਪੰਜ ਸੱਤ ਸੌ ਕਰੋੜ ਦੀ ਪ੍ਰਾਪਰਟੀ ਅੰਦਰ ਅੰਦਰ ਪਈ ਹੈ, ਔਰ ਤਿੰਨ ਚਾਰ ਜਗ੍ਹਾ ਇਹਨਾਂ ਨੇ ਉਹਦੇ 'ਚ ਕਬਜ਼ੇ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ।
ਹੂੰ ਹੂੰ
ਦੇਖੋ ਭੂ ਮਾਫੀਆ ਤੇ ਤੁਸੀਂ ਹੱਥ ਜੇ ਹੋਊਗਾ ਨਾ ਸਰਕਾਰ ਦਾ ਔਰ ਪ੍ਰਸ਼ਾਸਨ ਦਾ, ਤਾਂ ਹੀ ਕਿਸੇ ਦੀ ਹਿੰਮਤ ਪੈਂਦੀ ਹੈ।
ਹੂੰ ਹੂੰ
ਤੁਸੀਂ ਕਰਕੇ ਦਿਖਾ ਦਿਓ, ਇੱਕ ਇੰਚ ਇੱਥੇ ਕਿਤੇ ਖੜ੍ਹ ਕੇ ਦਿਖਾਓ, ਦੇਖੋ ਤੁਹਾਡੇ 'ਤੇ ਜਦੀ ਕਾਰਵਾਈ ਨਾ ਹੋ ਜੇ।
ਹੂੰ ਹੂੰ
ਹੈਂ, ਅਸੀਂ ਅਸੀਂ ਲੋਕਾਂ ਦੀ ਸੇਵਾ ਲਈ ਕੰਮ ਕਰਨ ਲਈ ਤਿਆਰ ਹਾਂ। ਐਨੇ ਵੱਡੇ ਵੱਡੇ ਪ੍ਰੋਜੈਕਟ ਉਰੇ ਲੋਕਾਂ ਨੂੰ ਕਰਕੇ ਸਮਰਪਿਤ ਕਰਨੇ ਆ, ਅਸੀਂ ਉਹ ਨਹੀਂ ਕਰ ਪਾਏ।
ਹੂੰ ਤੁਸੀਂ ਭਾਜਪਾ ਦੇ ਪਿਛਲੇ ਦਿਨੀ ਕਾਫੀ ਬੰਦਿਆਂ ਨੂੰ ਸ਼ਾਮਲ ਕਰਵਾਇਆ, ਹੁਣ ਕੀ ਬਾਤ ਚੱਲ ਰਹੀ ਹੈ ਹਲਕਾ ਖਰੜ ਦੇ ਵਿੱਚ, ਮੋਹਾਲੀ ਦੇ ਵਿੱਚ?
ਦੇਖੋ ਦੇਖੋ ਸਾਰੀ ਜਗ੍ਹਾ ਅਗਲੇ ਕਹਿੰਦੇ ਜੀ ਅਬ ਅਸੀਂ ਆ ਮੋਦੀ ਕਾ ਪਰਿਵਾਰ, ਅਬ ਕੀ ਬਾਰ ਚਾਰ ਸੌ ਪਾਰ, ਇੱਕੋ ਨਾਰਾ ਹੈ ਸਾਰਿਆਂ ਦਾ।
ਹੂੰ ਉਹ ਕਹਿੰਦੇ ਚਾਰ ਸੌ ਪਾਰ ਤਾਂ ਤਾਂ ਹੋਣਗੇ ਜਿਹੜੇ ਕਾਂਗਰਸ ਵਿੱਚੋਂ ਲਿਆ ਲਿਆਣ ਕੇ ਤੁਸੀਂ ਆਮ ਆਦਮੀ ਪਾਰਟੀ ਵਿੱਚੋਂ ਭਾਜਪਾ ਲੈ ਕੇ ਆ ਰਹੀ ਹੈ।
ਚਲੋ ਜਿਹੜਾ ਦੇਖੋ
ਕਹਿੰਦਾ ਉਹਦੇ ਨਾਲ ਚਾਰ ਸੌ ਪਾਰ ਥੋੜ੍ਹੀ ਹੋਣਾ, ਹਿੰਮਤ ਹੈ ਤਾਂ ਸਾਹਮਣੇ ਆ ਕੇ ਲੜਦੇ ਫਿਰ।
ਦੇਖੋ ਸਾਹਮਣੇ ਆ ਕੇ ਅਗਲਾ ਜਾ ਰਿਹਾ, ਹੁਣ ਤੁਹਾਨੂੰ ਕਿਸੇ ਨੇ ਰੋਕਿਆ ਥੋੜ੍ਹਾ।
ਹੂੰ
ਤੁਸੀਂ ਜਿਹੜੀ ਮਰਜ਼ੀ ਪਾਰਟੀ 'ਚ ਜਾ ਸਕਦੇ ਹੋ, ਜਿਹੜੀ ਮਰਜ਼ੀ ਨੂੰ ਛੱਡ ਸਕਦੇ ਹੋ।
ਨਹੀਂ, ਉਹ ਕਹਿੰਦਾ ਜੇ ਇੰਨਾ ਗਰੋਥ ਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਭਾਜਪਾ ਦਾ, ਫਿਰ ਉਹ ਕਹਿੰਦਾ ਕਿਸੇ ਨੂੰ ਵੀ ਖੜਾ ਕਰ ਦਿੰਦੇ, ਮੰਨ ਲਓ ਪੁਰੀ ਸਾਹਿਬ ਨੂੰ ਖੜਾ ਕਰ ਦੋ ਕਿ ਲੈ ਵੀ ਇੱਥੇ ਹਲਕਾ ਅਨੰਦਪੁਰ ਸਾਹਿਬ ਤੋਂ ਪੁਰੀ ਸਾਹਿਬ ਹੋਣਗੇ ਚੋਣ ਮੈਦਾਨ ਦੇ ਵਿੱਚ, ਭਾਜਪਾ ਦੀ ਸਪੋਰਟ ਹੈ ਪੂਰੀ ਤੁਹਾਡੀ, ਭਾਜਪਾ ਦੀ ਸੀਟ ਮਿਲ ਗਈ, ਫਿਰ ਤਾਂ ਮੰਨੀਏ ਕਿ ਹਾਂ ਭਾਈ ਭਾਜਪਾ ਪੂਰੀ ਹਵਾ ਹੈ ਇੱਥੇ।
ਜੇ ਉਹ ਜੇ ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਅਨੰਦਪੁਰ ਸਾਹਿਬ ਦੀ ਧਰਤੀ ਜਿਹੜੀ ਗੁਰੂਆਂ ਪੀਰਾਂ ਦੀ ਉਹ ਰਹੀ ਹੈ ਇਹ ਧਰਤੀ, ਔਰ ਸਭ ਤੋਂ ਵਧੀਆ ਸੀਟ ਹੈ।
ਹੂੰ
ਔਰ ਇਹ ਦੇਖੋ ਮੈਂ ਤਾਂ ਹਾਂਜੀ ਉਹ ਪਾਰਟੀ ਨੇ ਦੇਖਣਾ, ਪਾਰਟੀ ਦੇਗੀ ਜਿਹਨੂੰ ਵੀ ਦੇਗੀ, ਸੋਚ ਸਮਝ ਕੇ ਹੀ ਦੇਣਗੇ, ਕੋਈ ਅੱਛਾ ਕੈਂਡੀਡੇਟ।
ਕੌਣ ਕੌਣ ਦੇ ਭਾਜਪਾ ਭਾਜਪਾ ਕਿਹਨੂੰ ਦੇ ਰਹੀ ਟਿਕਟ, ਕੁਛ ਅੰਦਰ ਦੀ ਗੱਲ ਪਤਾ ਹੈ? ਨਹੀਂ ਕਿ ਕਿਸ ਦੀ ਕਿਸ ਦੀ ਕੋਈ ਗੱਲਬਾਤ ਦਫ਼ਤਰ 'ਚ ਕੋਈ ਗੱਲਬਾਤ ਚੱਲ ਰਹੀ ਹੈ ਕਿ ਕਿਹਦੇ ਕੌਣ ਲੱਗ ਰਿਹਾ ਕਿ ਦੌੜ ਦੇ ਵਿੱਚ ਕੌਣ ਹੈ?
ਚਲਦੀਆਂ ਮੀਟਿੰਗਾਂ ਚੱਲਦੀਆਂ। ਉਹ ਮੈਂ ਦੇਖੋ ਮੈਂ ਮੈਂ ਤਾਂ ਇੱਕ ਆਮ ਹੋਇਆ ਛੋਟਾ ਜਿਹਾ, ਅਤੇ ਇਹ ਹਾਈ ਲੈਵਲ 'ਤੇ ਜੋ ਵੀ ਡਿਸਾਈਡ ਹੋਣਾ ਉਹਨਾਂ ਦੀ ਕਮੇ ਦੌੜ 'ਚ ਮੈਨੂੰ ਨਹੀਂ ਇਸ ਬਾਰੇ ਪਤਾ, ਪਰ ਅਸੀਂ ਨਾ ਅਸੀਂ ਅਜੇ ਕਿਸੇ ਨੂੰ ਪੁੱਛਿਆ, ਪਰ ਸਾਹਮਣੇ ਹੀ ਆ ਜਾਣਾ, ਸਾਹਮਣੇ ਹੀ ਆ ਜਾਣਾ।
ਹਾਂਜੀ, ਨਹੀਂ ਦੌੜ ਦੇ ਵਿੱਚ ਕੌਣ ਹੈ, ਤੁਹਾਨੂੰ ਤੁਹਾਨੂੰ ਦੇਖ ਤਾਂ ਪਤਾ ਹੋਣਾ। ਹਾਂ ਹੂੰ ਹੂੰ
ਜੇ ਕਿਸੇ ਦੇਖੋ, ਜਿਹਦਾ ਜਿਹਦੀ ਕਾਰਗੁਜ਼ਾਰੀ ਵਧੀਆ ਹੋਏਗੀ ਔਰ ਉਹ ਸਭ ਤੋਂ ਵੱਡੇ ਮਾਰਜਨ ਮਾਰਜਨ ਨਾਲ ਅਸੀਂ ਉਹਨੂੰ ਅਨੰਦਪੁਰ ਸਾਹਿਬ ਤੋਂ BJP ਦੀ ਸੀਟ ਤੋਂ ਅਸੀਂ ਜਿਤਾ ਕੇ ਉਹਨੂੰ ਭੇਜਾਂਗੇ। ਜੇ ਹੈਂ ਲਾਲਪੁਰਾ ਜੀ ਵੀ ਹੋ ਸਕਦੇ ਹੈ, ਬਹੁਤ ਵਧੀਆ ਕੈਂਡੀਡੇਟ ਨੇ, ਸਾਰੇ ਹੀ ਅੱਛੇ ਆ ਜਿਹੜੇ ਜਗ੍ਹਾ ਦਿੱਗਜ,
ਲਾਲਪੁਰਾ ਹੋ ਸਕਦੇ ਨੇ, ਵਧੀਆ ਕੈਂਡੀਡੇਟ ਲੱਗਦੇ, ਪਰ ਇਲਾਕੇ 'ਚ ਵਿਚਰੇ ਨਹੀਂ ਉਹ, ਲੋਕਾਂ ਦਾ ਇਹ ਵੀ ਸਵਾਲ ਹੋਣੇ।
ਉਹ ਸਾਰੇ ਵੀ ਵਿਚਰਨਗੇ। ਦੇਖੋ, ਜਦੋਂ ਪਾਰਟੀ ਦਾ ਅਨਾਉਂਸ ਹੋ ਜਾਂਦਾ ਫਿਰ ਕੈਂਡੀਡੇਟ ਵੀ ਆਏਗਾ ਪਾਰਟੀ ਵਿੱਚ, ਬਿਲਕੁਲ ਪਏਗੀ।
ਹੂੰ ਪਿੰਡਾਂ 'ਚ ਵੋਟ ਪੈ ਜਾਏਗੀ BJP ਨੂੰ?
ਦੇਖੋ, ਉਹ ਦੇਖੋ ਕਿਸਾਨਾਂ ਦਾ ਤਾਂ ਕਿਸਾਨਾਂ ਦਾ ਅਸੀਂ ਕਿਸਾਨਾਂ ਦੇ ਨਾਲ ਹੈ, ਪਹਿਲਾਂ ਤੋਂ ਨਾਲ ਹੈ।
ਕਾਫੀ ਪਿੰਡਾਂ 'ਚ ਵਿਰੋਧ ਵੀ ਹੈ ਕਿਸਾਨਾਂ ਕਰਕੇ। ਹੂੰ
ਮੈਨੂੰ ਇੰਨੇ ਸਾਲਾਂ ਦੱਸੋ ਕਿਸੇ ਨੇ ਕਿਸਾਨਾਂ ਨੂੰ ਇੱਕ ਰੁਪਿਆ ਨਹੀਂ ਦਿਆ ਸੀਗਾ, ਇਹਨਾਂ ਦੇ ਖਾਤੇ 'ਚ ਜਾ ਰਿਹਾ ਪੈਸਾ।
ਮੈਂ ਕਹਿੰਦਾ ਜਿਹੜੀਆਂ ਮੰਗਾਂ ਲੈ ਕੇ ਬੈਠੇ ਹਾਂ ਅਸੀਂ, ਉਹ ਪੂਰੀਆਂ ਕਰ ਦੇਣ। ਭਾਜਪਾ ਕਿਉਂ ਬਾਰ-ਬਾਰ ਸਾਨੂੰ ਉੱਥੇ ਬਾਰਡਰ ਤੇ ਬਿਠਾਲੀ ਰੱਖਦੀ ਹੈ?
ਬਿਲਕੁਲ ਮੈਂ ਕਹਿੰਦਾ ਵੀ ਜਿਹੜੀ ਜਾਇਜ਼ ਮੰਗਾਂ ਉਹਨਾਂ ਦੀਆਂ ਉਹ ਪੂਰੀਆਂ ਹੋਣ, ਪਰ ਵਿੱਚ ਕੁਛ ਨਾ ਸ਼ਰਾਰਤੀ ਪਾਰਟੀਆਂ ਦੇ ਜਿਹੜੇ ਜਿਹੜੇ ਇਹ ਚਾਹੁੰਦੇ ਨਹੀਂ ਹੈ ਵੀ ਇਹਨਾਂ ਦਾ ਰੌਲਾ ਰੱਪਾ ਜਿਹਾ ਪਿਆ ਰਹੇ, ਉਲਝਾ ਰੱਖੀਏ ਇੱਧਰ ਨੂੰ, ਉਹ ਲੋਕ ਦੇਸ਼ ਦੀ ਤਰੱਕੀ 'ਚ ਰੋੜਾ ਵੱਡਾ ਹੈ।
ਹਾਂ ਹੂੰ ਹੂੰ
ਅਦਰਵਾਈਜ਼ ਕਿਸਾਨਾਂ ਲਈ ਸਰਕਾਰ ਦੇ ਦੁਆਰ 'ਚ ਸਾਰੇ ਦਰਵਾਜ਼ੇ ਖੁੱਲ੍ਹੇ ਆ, ਇਹ ਚਾਹੇ ਸੌ ਵਾਰ ਜਾ ਕੇ ਆਪਣੀ ਗੱਲ ਉੱਥੇ ਰੱਖਣ, ਜਿਹੜੀ ਜਾਇਜ਼ ਮੰਗਾਂ ਹੈ ਉਹ ਇਹਨਾਂ ਦੀਆਂ ਮੰਗੀਆਂ ਜਾਣਗੀਆਂ।
ਪਰ ਕਿਸਾਨ ਕਿਸਾਨ ਤਾਂ ਇਹ ਕਹਿ ਰਹੇ ਨੇ ਕਿ ਸਾਰਾ ਕੁਝ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪ੍ਰਾਈਵੇਟ ਕਰਨ ਨੂੰ ਫਿਰ ਰਹੇ ਨੇ, ਸਭ ਕੁਝ ਵੇਚਤਾ, ਪ੍ਰਾਈਵੇਟ ਕਰਤਾ।
ਅਸੀਂ ਵੀ ਪਿਛਲੀ ਵਾਰੀ ਵੀ ਦੇਖੋ, ਉਹ ਦੇਖੋ ਐ ਤਾਂ ਇਹ ਤਾਂ ਦੂਸ਼ਣਬਾਜ਼ੀਆਂ ਹੈ।
ਹੂੰ
ਪ੍ਰਾਈਵੇਟ ਨੂੰ ਮੈਨੂੰ ਦੱਸੋ ਵੀ ਪ੍ਰਾਈਵੇਟ ਕੀ ਕਰਤਾ?
ਹੂੰ
ਦੇਸ਼ ਦੀ ਜਿਹੜੀ ਗਰੋਥ ਹੈ ਆਉਣ ਵਾਲੇ ਆ ਤੀਸਰੀ ਟਰਮ 'ਚ ਮੇਰਾ ਇਹ ਬੋਲ ਯਾਦ ਰੱਖਣਾ, ਇਸੀ ਕੈਮਰੇ ਅੱਗੇ ਮੈਂ ਤੁਹਾਨੂੰ ਦੱਸਾਂਗਾ, ਵਰਲਡ ਦੀ ਤੀਜੀ ਉਹ ਬਣਨ ਜਾ ਰਿਹਾ ਇੰਡੀਆ,
ਹੂੰ ਹੂੰ
ਤੁਸੀਂ ਇਹ ਯਾਦ ਰੱਖਣਾ, ਥਰਡ ਪੋਜੀਸ਼ਨ ਹੋਏਗੀ ਇੰਡੀਆ ਦੀ ਵਰਲਡ ਦੇ ਵਿੱਚ।
ਹੂੰ ਹੂੰ
ਆ ਤੀਜੀ ਟਰਮ ਆ ਜਾਂਦੋ, ਮੋਦੀ ਸਰਕਾਰ ਆਣੀਓ ਆਣੀ ਹੈ ਹੰਡਰਡ ਵਨ ਪਰਸੈਂਟ, ਸਭ ਨੂੰ ਪਤਾ ਹੈ।
ਹੂੰ ਹੂੰ
ਮੈਂ ਮੇਰੇ ਕਹਿਣ ਦਾ ਨਹੀਂ, ਬੱਚਾ ਬੱਚਾ ਇਸ ਟਾਈਮ ਸਮਝ ਰਿਹਾ, ਨੌਜਵਾਨ ਜਿਹੜੇ ਹੈ ਚਾਹੇ ਉਹ ਕੋਈ ਵੀ ਉਹ ਹੈ, ਹਰ ਇੱਕ ਨੂੰ ਪਤਾ ਵੀ ਮੋਦੀ ਜੀ ਨੇ ਬੜੀ ਮਿਹਨਤ ਕੀਤੀ ਹੈ, ਕਾਰਗੁਜ਼ਾਰੀ ਉਹਨਾਂ ਦੀ ਬਹੁਤ ਅੱਛੀ ਹੈ ਔਰ ਗਰੀਬਾਂ ਤੱਕ ਜਿਹੜੀਆਂ ਵੱਡੀਆਂ ਢਾਈ ਸੌ ਸਕੀਮਾਂ ਜਿਹੜੀਆਂ ਹੈ ਉਹ ਕੇਂਦਰ ਸਰਕਾਰ ਨੇ ਉਹ ਘਰ ਘਰ ਪਹੁੰਚਾ ਦਿੱਤੀਆਂ ਹੈ।
ਹੂੰ ਹੂੰ ਅੱਛਾ, ਇਲਾਕੇ ਦੇ ਹੋਰ ਲੋਕ ਤਾਂ ਇਲਾਕੇ ਦੇ ਹੋਰ ਹਾਂ
ਜੇ ਸਟੇ ਜੇ ਇੱਥੇ ਦੇਖੋ ਨੀਚੇ ਜੇ ਐਮ ਪੀ ਸਾਡਾ ਉੱਪਰ ਕੇਂਦਰ ਦੀ ਸਰਕਾਰ 'ਚ BJP ਬੈਠੀ ਹੈ, ਜੇ ਸਾਡਾ ਐਮ ਪੀ ਵੀ BJP ਦਾ ਹੋਏਗਾ ਨਾ, ਮੈਂ ਫਿਰ ਤੁਹਾਨੂੰ ਫਿਰ ਤੁਸੀਂ ਉਸ ਟਾਈਮ ਸਵਾਲ ਕਰਨਾ, ਚਾਹੇ ਐਮ ਪੀ ਨੂੰ ਕਰਨਾ, ਸਾਨੂੰ ਕਰਨਾ, ਉਹ ਕਾਰਗੁਜ਼ਾਰੀ ਫਿਰ ਤੁਹਾਨੂੰ ਪਤਾ ਲੱਗੇਗੀ ਵੀ ਇਹ ਹਾਂਜੀ ਬਿਲਕੁਲ ਹਾਂਜੀ।
ਹੂੰ ਹੂੰ ਕਿ ਜੇ ਐਮ ਪੀ ਬਣਦਾ ਹੈ, ਮੰਨ ਲਓ ਅਨੰਦਪੁਰ ਸਾਹਿਬ ਹਲਕੇ ਤੋਂ ਆ ਉਧਰ ਭਾਜਪਾ ਉੱਪਰ ਸਰਕਾਰ ਹੋਵੇ ਤਾਂ ਐਕਸਟਰਾ ਫੰਡ ਮਿਲਣਗੇ, ਤੁਹਾਡਾ ਕਹਿਣ ਦਾ ਮਤਲਬ ਇਹ ਹੈ?
ਮੈਂ ਐਕਸਟਰਾ ਬਹੁਤ ਅੱਛੇ ਅੱਛੀ ਇੱਥੇ ਪ੍ਰੋਜੈਕਟ ਆਉਣਗੇ, ਬੜੀਆਂ ਸਹੂਲਤਾਂ ਜਿਹੜੀਆਂ ਆਮ ਜਨਤਾ ਨੂੰ ਮਿਲਣੀਆਂ।
ਹਾਂ, ਫਿਰ ਜੇ ਨਾ ਆਏ ਫਿਰ ਕੈਮਰੇ ਦੇ ਅੱਗੇ ਮੁੜ ਕੇ ਜਵਾਬ ਦੇਣ ਵਾਸਤੇ ਹੋਵੋਗੇ ਤਿਆਰ?
ਹਾਂਜੀ ਹਾਂਜੀ ਬਿਲਕੁਲ ਜਵਾਬਦੇਹ ਹੋਵਾਂਗੇ, ਬਿਲਕੁਲ ਜਵਾਬਦੇਹ ਮੈਂ ਹੋਵਾਂਗੇ। ਕਿਉਂ ਅਸੀਂ ਕੋਈ, ਮੈਨੂੰ ਦੱਸੋ, ਅਸੀਂ ਕੋਈ ਰਾਜਨੀਤੀ ਨਹੀਂ ਕੀਤੀ ਅੱਜ ਤੱਕ।
ਤੁਹਾਡੇ ਹੋਰ ਹੂੰ
ਇੱਥੇ ਲੋਕਾਂ ਦਾ ਤਾਂ ਇਹਨਾਂ ਨੇ ਸਿਸਟਮ ਬਣਾ ਰੱਖਿਆ ਲੀਡਰਾਂ ਨੇ ਵੀ ਜਦੋਂ ਲੋੜ ਹੈ ਉਦੋਂ, ਜਦੋਂ ਤੁਸੀਂ ਵੋਟ ਲੈਣੀ ਹੈ ਉਸ ਟਾਈਮ ਉਹਨੂੰ ਜਾ ਕੇ ਉਸ ਉਸ ਏਰੀਏ 'ਚ ਉਹਨਾਂ ਨੂੰ ਪੂਰੀ ਸੁਵਿਧਾ ਦੇ ਕੇ ਲਾਲਚ ਦੇ ਕੇ, ਫੁਸਲਾ ਕੇ, ਮਗਰ ਲਾ ਕੇ ਵੋਟਾਂ ਲੈ ਲੈਣੀਆਂ, ਮੁੜ ਕੇ ਸਾਢੇ ਚਾਰ ਸਾਲ ਉਹ ਫਿਰ ਲੋਕ ਪਿੱਟਦੇ ਫਿਰੀ ਜਾਂਦੇ ਆ।
ਹੂੰ
ਮੈਂ ਹੁਣ ਮੈਂ ਮੇਰੇ ਕੋਲ ਡੇਲੀ ਆਉਂਦਾ, ਕੋਈ ਕੈਂਸਰ ਦਾ ਇਲਾਜ ਨਹੀਂ ਹੋ ਰਿਹਾ ਕਿਸੇ ਦਾ, ਕਿਸੇ ਦੀ ਕਿਡਨੀਆਂ ਵਿਚਾਰੇ ਦੀ ਫੇਲ ਹੈ, ਉਹਨੂੰ ਪੈ- ਪੈਸੇ ਨਹੀਂ ਪਾਸ ਹੋਏ, ਜੇ ਪਾਸ ਹੋ ਗਏ ਤਾਂ ਚੈੱਕ ਗਾਇਬ ਹੋ ਗਿਆ। ਇਹ ਕੀ ਸਿਸਟਮ ਹੈ? ਇਹ ਕੋਈ ਅੱਛਾ ਸਿਸਟਮ ਨਹੀਂ ਹੈ। ਅਸੀਂ ਅਸੀਂ ਵਿਦੇਸ਼ਾਂ 'ਚ ਵੀ ਘੁੰਮੇ ਆ, ਉਹਨਾਂ ਦੇ ਵੀ ਦੇਖਿਆ ਵੀ ਉਹ ਇੰਨਾ ਜ਼ਬਰਦਸਤ।
ਤੁਸੀਂ ਇਹ ਦਾਅਵਾ ਤਾਂ ਤੁਸੀਂ ਤਾਂ ਕਰ ਸਕਦੇ ਆ ਕਿ ਹਰਿਆਣੇ 'ਚ ਕੋਈ ਬੰਦਾ ਬਿਨਾਂ ਇਲਾਜ ਤੋਂ ਨਾ ਰਹਿ ਚੁੱਕਿਆ ਹੋਏ, ਜਾਂ ਫਿਰ ਜਿੱਥੇ BJP ਦੀ ਸਰਕਾਰ ਹੈ ਉੱਥੇ ਬੰਦਾ ਕੋਈ ਬਿਨਾਂ ਇਲਾਜ ਤੋਂ ਨਹੀਂ ਹੈ।
ਮੈਂ ਪੰਜਾਬ ਦੀ ਗੱਲ ਕਰ ਰਿਹਾ ਜੀ, ਮੈਂ ਪੰਜਾਬ ਦੀ ਗੱਲ ਕਰ ਰਿਹਾ।
ਉਹੀ ਗੱਲ ਮੰਨਦਾ ਕਿ BJP ਦੇ ਤਾਂ ਤੁਸੀਂ ਤਾਂ ਵਧੀਆ ਕਹਿ ਸਕਦੇ ਹੋ ਕਿ ਉੱਥੇ ਹਰਿਆਣੇ 'ਚ ਕੋਈ ਬੰਦਾ ਨਹੀਂ ਬਿਨਾਂ ਇਲਾਜ ਤੋਂ।
ਸਭ ਜਗ੍ਹਾ ਹੀ ਬਿਮਾਰੀਆਂ ਸਭ ਨੂੰ ਹੈਗੀਆਂ, ਇਲਾਜ ਵੀ ਸਭ ਜਗ੍ਹਾ ਹੋ ਰਿਹਾ।
ਦੇਖੋ, ਸਿਸਟਮ ਲੋਕਾਂ ਨੂੰ ਬਣਾਉਣਾ ਪੈਣਾ, ਸਰਕਾਰਾਂ ਨੂੰ ਬਣਾਉਣਾ।
ਮੇਰੇ ਕੋਲ ਆ ਫਾਈਲਾਂ ਪਈਆਂ, ਆਯੁ ਆਯੁਸ਼ਮਾਨ ਕਾਰਡ ਬਣੇ ਹੋਏ ਆ ਔਰ ਨੀਲੇ ਕਾਰਡ ਧਾਰਕ ਹੈ, ਵਿਚਾਰੇ ਗਰੀਬ ਹੈ, ਮਜ਼ਦੂਰ ਹੈ, ਉਹਨਾਂ ਦੀ ਤੁਸੀਂ ਵੀ ਰੋਜ਼ ਮੇਰੇ ਖਿਆਲ ਸ਼ਾਇਦ ਖਬਰਾਂ ਵੀ ਤੁਸੀਂ ਚੁੱਕਦੇ ਹੋ, ਮੁੱਦੇ ਚੁੱਕਦੇ ਹੋ ਵੀ ਇਹਨਾਂ ਨੂੰ ਇਲਾਜ ਦਾ ਨਹੀਂ ਮਿਲ ਰਿਹਾ ਹੋਰ ਹੈ। ਐਵਰੀ ਡੇਲੀ ਮੇਰੇ ਖਿਆਲ ਪਤਾ ਨਹੀਂ ਕਿੰਨੇ ਕੇਸਸ ਹੈ। ਚਲੋ ਉਹ ਵੀ ਇੱਕ ਇਹ ਜ਼ਰੂਰੀ ਹੈ ਹਿੱਸਾ ਹੈ ਜਿਹੜਾ, ਚਾਹੇ ਸਿਹਤ ਦੀ ਸਹੂਲਤ ਦੀ ਹੈ, ਚਾਹੇ ਐਜੂਕੇਸ਼ਨ ਦਾ ਹੈ ਮੁੱਦਾ, ਚਾਹੇ ਬੇਰੁਜ਼ਗਾਰੀ ਦਾ ਹੈ, ਇਹ ਹਰ ਇੱਕ ਦਾ ਰਾਈਟ ਬਣਦਾ ਹੈ।
ਪਰ ਲੋਕਾਂ ਵੱਲੋਂ, ਕਈਆਂ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਭਾਜਪਾ ਈਡੀ ਦੇ ਜ਼ੋਰ ਨਾਲ, ਪੈਸੇ ਦੇ ਜ਼ੋਰ ਨਾਲ ਬਾਕੀ ਪਾਰਟੀਆਂ ਦੇ ਐਮਐਲਏ, ਮੰਤਰੀਆਂ ਨੂੰ ਖਰੀਦ ਲੈਂਦੀ ਹੈ।
ਮੇਰੀ ਮੇਰੀ ਗੱਲ ਸੁਣੋ, ਪਿਛਲੇ ਦਸ ਸਾਲ ਚ ਭਾਜਪਾ ਸਰਕਾਰ ਰਹੀ ਹੈ, ਮੈਨੂੰ ਇੱਕ ਵੀ ਘੁਟਾਲਾ ਸੁਣਾ ਦਿਓ ਵੀ ਆ ਇੰਨਾ ਘੁਟਾਲਾ ਆਇਆ।
ਸੱਚ ਹੈ? ਹੂੰ
ਉਸ ਤੋਂ ਪਹਿਲਾਂ ਦੋ ਦੋ ਲੱਖ ਕਰੋੜ ਦੇ ਇੱਕ ਘੁਟਾਲਾ ਹੁੰਦਾ ਸੀਗਾ, ਹੋਏ ਆ ਨਾ ਕਿ ਕੋਈ ਮੁੰਝਬੰਨੀ ਹੋਇਆ?
ਹੂੰ ਹੂੰ
ਇਹ ਤੱਥਾਂ ਨੂੰ ਤੁਸੀਂ ਕੱਢ ਲਓ, ਤੁਹਾਨੂੰ ਪਤਾ ਹੀ ਹੈ ਕਿੱਡੇ ਕਿੱਡੇ ਘੁਟਾਲੇ ਹੁੰਦੇ ਸੀ। ਔਰ ਉਹ ਸਿਸਟਮ ਜਿਹੜਾ ਚੱਲਿਆ ਆ ਰਿਹਾ, ਉਹ ਹੁਣ ਆ ਕੇ ਦੇਖੋ ਕੇਂਦਰ ਦੀ ਸਰਕਾਰ 'ਚ ਕਿੰਨਾ ਅੱਛਾ ਮਤਲਬ ਕਿ ਹੋਇਆ, ਉਹਦਾ ਰਿਜ਼ਲਟ ਵੀ ਆਇਆ ਵਧੀਆ। ਸੋ ਹੁਣ ਅੱਗੇ ਦੀ ਥਰਡ ਟਰਮ 'ਚ ਤੁਹਾਨੂੰ ਸਾਰੀ ਚੀਜ਼ਾਂ ਦਾ ਪਤਾ ਲੱਗੇਗਾ ਵੀ ਕੀ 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 ਹੋਰ ਇੰਪਰੂਵਮੈਂਟ ਹੋਣ ਜਾ ਰਹੀ ਹੈ। ਬਹੁਤ ਵੱਡੇ ਪੱਧਰ ਤੇ ਹੋਣੀ ਹੈ।
ਅੱਛਾ, ਲੋਕਾਂ ਦਾ ਇਹ ਵੀ ਕਹਿਣਾ, ਚਲੋ ਸਾਰੀ ਪਾਰਟੀਆਂ ਆਪਾਂ
ਵਰਲਡ ਦੇ ਉੱਪਰ ਇੰਡੀਆ ਦਾ ਰਾਜ ਕਰਵਾਉਣਾ। ਅੱਜ ਉਹੀ ਲੋਕ ਤਾੜੀਆਂ ਬੜੇ ਬੜੇ ਪ੍ਰਧਾਨ ਮੰਤਰੀ ਸਾਡੇ ਪ੍ਰਧਾਨ ਮੰਤਰੀ ਦੇ ਪੈਰੀ
ਸਾਰੀ ਪਾਰਟੀਆਂ ਦੀ ਗੱਲ ਕਰ ਲੈਂਦੇ ਆਪਣਾ, ਇੱਕ ਦੂਜੀ ਪਾਰਟੀ ਜਿਹੜੇ ਲੋਕ ਛੱਡ ਕੇ ਜਾਂਦੇ ਨੇ, ਦੂਜੀ ਪਾਰਟੀ ਚਲੇ ਗਏ, ਉਹਦੀ ਚਲੇ ਗਏ ਪਾਰਟੀ 'ਚ, ਲੋਕ ਇਹ ਕਹਿੰਦੇ ਨੇ ਕਿ ਇਹ ਜੀ ਕਿਹੜੀ ਮਸ਼ੀਨ ਹੈ ਭਾਜਪਾ ਕੋਲ ਜਾਂ ਅਕਾਲੀਆਂ ਕੋਲ, ਕਾਂਗਰਸੀਆਂ ਕੋਲ, ਕਿ ਜਦੋਂ ਦੂਜੀ ਪਾਰਟੀ ਨੂੰ ਛੱਡ ਕੇ ਆਂਦਾ, ਆਪਣੀ ਪਾਰਟੀ ਖੜਾ ਕਰ ਲੈਂਦੇ ਨੇ, ਇਹ ਕਹਿੰਦੇ ਜੀ ਵਰਗਾ ਬੰਦੇ ਵਧੀਆ ਕੋਈ ਨਹੀਂ।
ਵਿਰੋਧੀ ਪਾਰਟੀਆਂ ਨੇ ਦੂਸ਼ਣ ਲਾਣਾ ਹੁੰਦਾ, ਜੇ ਹਾਰ ਗਏ ਤਾਂ ਮਸ਼ੀਨ 'ਚ ਹੇਰਾਫੇਰੀ ਕਰਤੀ ਜੀ, ਮਸ਼ੀਨ ਖਰਾਬ ਕਰਤੀ ਜੀ, ਫਿਰ ਉਹ ਖਰਾਬ ਹੋ ਗਈ।
ਹੂੰ ਹੂੰ
ਜੇ ਇਹਨਾਂ ਦਾ ਤੁੱਕਾ ਲੱਗ ਗਿਆ ਫਿਰ ਉਹ ਮਸ਼ੀਨ ਉਹੀ ਠੀਕ ਹੋ ਜਾਂਦੀ ਹੈ, ਠੀਕ ਹੈ ਨਾ।
ਹੂੰ
ਹੁਣ ਈਡੀ 'ਚ ਜੇ ਮੇਰੀ ਗੱਲ ਸੁਣੋ, ਈਡੀ 'ਚ ਵੀ ਤਾਂ ਹੀ ਦਮ ਹੋਏਗਾ ਜੇ ਕੁਝ ਐਦਾਂ ਹੀ ਥੋੜ੍ਹਾ ਜ਼ਬਰਦਸਤੀ ਉੱਥੇ ਫੜ ਕੇ ਕਿਸੇ ਨੂੰ ਉਹ ਕਰ ਦੇਗੀ।
ਹੂੰ
ਜੇ ਸਬੂਤ ਮਿਲਦੇ ਹੈ ਔਰ ਪਤਾ ਵੀ ਇਹ ਬੰਦੇ ਨੇ ਕਰਪਸ਼ਨ ਕੀਤੀ, ਮੇਰੇ ਖਿਆਲ ਚਾਰ ਪੰਜ ਪੰਜ ਸੌ ਕਰੋੜ ਰੁਪਇਆ ਇਹਨਾਂ ਤੋਂ ਬੰਦਿਆਂ ਤੋਂ ਨਿਕਲ ਰਿਹਾ, ਚਾਹੇ ਉਹ ਕਿਤੇ ਦਾ ਮੁੱਖ ਮੰਤਰੀ ਸੀ, ਚਾਹੇ ਉਹ ਉੱਥੇ ਦਾ ਲੀਡਰ ਸੀ, ਬੜੇ ਬੜੇ ਕਿੱਡੇ ਕਿੱਡੇ ਘੁਟਾਲੇ ਨਿਕਲ ਰਹੇ ਆ।
ਹੂੰ ਹੂੰ ਹੂੰ
ਹੁਣ ਇਹਨਾਂ ਨੂੰ ਡਰ ਹੈਗਾ, ਡਰ ਤਾਂ ਹੈ ਹੀ ਹਰ ਇੱਕ ਨੂੰ।
ਹੂੰ
ਦੇਖੋ, ਜਿਹੜਾ ਜਿਹਨੂੰ ਡਰ ਹੀ ਨਹੀਂ ਉਹਨੂੰ ਕਿਸੇ ਗੱਲ ਦੀ ਕੀ ਚਿੰਤਾ, ਕਿਉਂ ਚੀਕਦੇ ਆ?
ਹੂੰ ਹੂੰ ਹੂੰ
ਜਦ ਤੁਹਾਨੂੰ ਪਤਾ ਵੀ ਮੈਂ ਬਿਲਕੁਲ ਸਾਫ਼ ਹੈ, ਮੇਰੇ ਤੇ ਕੋਈ ਉਹ ਨਹੀਂ ਹੋ ਸਕਦਾ, ਕਰ ਲਓ ਜਿਹਨੇ ਕਰਨਾ। ਈਡੀ ਆ ਜੇ, ਜਿਹੜੀ ਮਰਜ਼ੀ ਆ ਜੇ, ਕਰਾਓ ਜਾਂਚ।
ਹੂੰ ਅੱਛਾ, ਲਾਸਟ ਸਵਾਲ ਹੈ ਹੁਣ, ਸ਼੍ਰੀ ਅਨੰਦਪੁਰ ਸਾਹਿਬ ਸੀਟ ਤੋਂ ਤੁਹਾਡਾ ਉਮੀਦਵਾਰ ਭਾਜਪਾ ਦਾ ਖੜਾ ਹੁੰਦਾ ਹੈ, ਕਿੰਨੀ ਕੁ ਹਵਾ ਭਾਜਪਾ ਦੀ ਹੈ ਸ਼ਹਿਰਾਂ 'ਚ, ਪਿੰਡਾਂ 'ਚ? ਕਿਆ ਲੱਗਦਾ ਕਿ ਕਿੰਨੇ ਪਰਸੈਂਟ ਵੋਟ ਤੁਹਾਨੂੰ ਪੈ ਸਕਦੀ?
ਪਹਿਲਾ ਨੰਬਰ ਸਾਡਾ ਮੋਹਾਲੀ, ਸਾਡੀ ਜਿਹੜੀ BJP ਦੀ ਸਾਡੀ ਟੀਮ ਹੈ, ਉੱਪਰ ਤੋਂ ਲੈ ਕੇ ਜਿੰਨੇ ਵੀ ਲੀਡਰਸ ਹੈ ਬਹੁਤ ਅੱਛੇ ਹੈ ਸਾਰੇ।
ਹੂੰ ਹੂੰ
ਔਰ ਇਹ ਦੂਜਾ ਖਰੜ ਹਲਕਾ, ਇਹ ਸਭ ਤੋਂ ਪਹਿਲਾਂ ਟੌਪ ਲੀਡ 'ਤੇ ਜਾਏਗਾ ਵੱਡੇ ਮਾਰਜਨ ਨਾਲ, ਸ਼ਹਿਰੀ ਵੀ ਪਿੰਡਾਂ ਦਾ ਵੀ ਜਾਏਗਾ।
ਹੂੰ ਅੱਛਾ, ਸ਼ਹਿਰੀ ਵੋਟ ਜਿਹੜਾ ਪਿੰਡਾਂ ਦੇ ਵੀ।
ਹਾਂਜੀ ਹਾਂਜੀ।
ਹੂੰ
ਅਤੇ ਦੂਜਾ ਨੰਬਰ ਆਪਣਾ ਜਿਹੜੀ ਅਗਲੇ ਵੀ ਹਲਕੇ ਹੈਗੇ ਨੌ ਹਲਕੇ ਹੈ, ਉਹਨਾਂ 'ਚ ਵੀ ਬਹੁਤ ਵਧੀਆ ਰਿਸਪਾਂਸ ਮਿਲੇਗਾ BJP ਨੂੰ।
ਰੋਪੜ ਚਲੇ ਜਾਓ, ਹੂੰ ਹੂੰ
ਔਰ ਇਹ ਵੱਧ ਤੋਂ ਵੱਧ ਜਿਹੜੀਆਂ ਸੀਟਾਂ ਹੈ ਸਾਡੀ, ਅਸੀਂ ਪੂਰਾ ਸਾਰਿਆਂ ਨੇ ਹੀ ਪ੍ਰਣ ਕੀਤਾ ਹੈ।
ਅਕਾਲੀ ਦਲ ਦਾ ਕੋਈ ਫਰਕ ਪਏਗਾ ਤੁਹਾਨੂੰ ਜਿਹੜਾ ਗੱਠਜੋੜ ਤੋੜਿਆ?
ਕੋਈ ਫਰਕ ਨਹੀਂ ਪੈਣਾ। ਮੈਂ ਤੁਹਾਨੂੰ ਦੱਸਦਾ, ਚਾਹੇ ਬੀਬੀ ਸਤਵਿੰਦਰ ਕੌਰ ਧਾਲੀਵਾਲ ਬਣੇ, ਚਾਹੇ ਰਵਿੰਦਰ ਸਿੰਘ ਦੁਮਣਾ ਸੀਗੇ, ਚਾਹੇ ਬੜੇ ਬੜੇ ਦਿੱਗਜ ਚੀਮਾ ਸਾਹਿਬ ਰਹੇ ਹੈ, ਉਜਾਗਰ ਸਿੰਘ ਬਡਾਲੀ, ਚੰਦੂ ਮਾਜਰਾ ਜੀ, ਇਹਨਾਂ ਦੀ ਸਭ ਦੀ ਗੱਡ ਗੱਡ ਕੇ ਉਸ ਟਾਈਮ ਮਦਦ ਕੀਤੀ ਔਰ ਉਹ ਪਾਰਟੀਆਂ 'ਚ ਆਪਣਾ ਮਾਣ ਵੀ ਪੂਰਾ ਉਹਨਾਂ ਨੇ ਉਹ ਕੀਤਾ।
ਹੂੰ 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 ਹੂੰ
ਪਰ ਜੇ ਤੁਸੀਂ ਕਹੋ ਵੀ ਹੁਣ ਉਹ ਹਰ ਜਗ੍ਹਾ ਉਹੀ ਸਿਸਟਮ ਚੱਲਦਾ ਆ ਜਾਏਗਾ, ਇਹ ਪਾਰਟੀ ਦਾ ਆਪਣਾ ਮੈਟਰ ਹੈ।
ਹੂੰ ਹੂੰ
ਜੇ ਨਹੀਂ ਕੋਈ ਸੈਟਿੰਗ ਬੈਠੀ ਹੈ ਤਾਂ ਉਹਨਾਂ ਨੇ ਕਿਹਾ ਵੀ ਠੀਕ ਹੈ, ਆਪਣਾ ਆਪਣਾ ਲੜਾਂਗੇ, ਸੋ ਉਹਦੇ ਨਾਲ ਕੋਈ ਫਰਕ ਨਹੀਂ ਪੈਣਾ।
ਹੂੰ ਹੂੰ
ਉਹ ਵੀ ਭਾਈਵਾਲ ਹੈ ਸਾਰੇ। ਜਦੋਂ ਅਸੀਂ ਚਾਲੀ ਸਾਲ ਉਹਨਾਂ ਨੂੰ ਭਾਈਵਾਲ ਹੋ ਕੇ ਅਸੀਂ ਉਹਨਾਂ ਨੂੰ ਵੋਟਾਂ ਦਿੱਤੀਆਂ, ਤਾਂ ਹੁਣ ਉਹ ਭਾਈਵਾਲ ਹੋ ਕੇ ਸਾਰਿਆਂ ਨੇ BJP ਨੂੰ ਹੀ ਵੋਟ ਦੇਣੀ ਹੈ। ਔਰ ਉਹੀ ਇੱਕ ਵਿਕਲਪ ਹੈ, ਇੱਕ ਉਹੀ ਅੱਛੀ ਪਾਰਟੀ ਹੈ ਜਿਹੜੀ ਦੇਸ਼ ਨੂੰ ਇੰਨੀ ਸਪੀਡ ਨਾਲ ਅੱਗੇ ਤਰੱਕੀ 'ਤੇ ਲਿਜਾ ਰਹੀ ਹੈ। ਔਰ ਦੇਸ਼ ਦੁਨੀਆ 'ਚ ਸਭ ਜਗ੍ਹਾ ਤੁਸੀਂ ਦੇਖ ਰਹੇ ਹੋ, ਤੁਸੀਂ ਲਾਓ ਜਿੱਥੇ ਮਰਜ਼ੀ ਫੋਨ ਲਗਾਓ, ਬਾਹਰ ਜਾ ਕੇ ਪਤਾ ਲੱਗਦਾ।
ਹੂੰ
ਅਸੀਂ ਦੁਬਈ ਗਏ, ਦੁਬਈ ਵੀ ਸਾਨੂੰ ਇੰਡੀਅਨ ਮਿਲੇ, ਉਹਨਾਂ ਨੇ ਵੀ ਕਿਹਾ ਵੀ ਜੋ ਤੁਹਾਡੇ ਇੰਡੀਆ 'ਚ ਇੰਨੀ ਤਰੱਕੀ ਹੋ ਰਹੀ ਹੈ ਔਰ ਤੁਹਾਡੇ ਪ੍ਰਧਾਨ ਮੰਤਰੀ ਇੰਨਾ ਅੱਛਾ ਕਾਰਜ ਕਰ ਰਹੇ।
ਹੂੰ
ਈਵਨ ਕਿ ਦੁਬਈ ਜਿਹੜਾ ਹੈ ਉਹ ਮੁਸਲਿਮ ਸਟੇਟਾਂ ਹੈ ਸਾਰੀਆਂ, ਉੱਥੇ ਵੀ ਜਾ ਕੇ ਮੰਦਰ ਗੁਰਦੁਆਰਾ ਸਾਹਿਬ ਦੀਆਂ ਇਮਾਰਤਾਂ ਇੰਨੀਆਂ ਅੱਛੀਆਂ ਅੱਛੀਆਂ ਬਣੀਆਂ ਔਰ ਦੇਖ ਕੇ ਅਸੀਂ ਦਰਸ਼ਨ ਕਰਕੇ ਨਿਹਾਲ ਹੋ ਗਏ।
ਕੰਟਰੀ, ਹਾਂ। ਹੂੰ ਠੀਕ, ਹਾਂ ਦੇਖਿਆ।
ਸ਼ਾਇਦ ਤੁਸੀਂ ਵੀਡੀਓ ਵੀ ਦੇਖੀਆਂ ਹੋਣੀਆਂ।
ਹੂੰ
ਸੋ ਇਹ ਸਾਰੇ ਧਰਮਾਂ ਦਾ ਸਤਿਕਾਰ ਹੈ, ਕੋਈ ਇਹ ਨਹੀਂ ਹੈ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣ ਵਾਲੀ ਇਹ ਪਾਰਟੀ ਹੈ ਔਰ ਸਭ ਦਾ ਭਲਾ ਚਾਹੁੰਦੇ ਆ, ਸਭ ਨੂੰ ਤਰੱਕੀ ਦੇ ਦੇਖਣਾ ਚਾਹੁੰਦੇ ਆ, ਨਾ ਕਿ ਆਪਣੀਆਂ ਜੇਬਾਂ 'ਚ ਲੁੱਟ ਕੇ ਪਾਉਣਾ ਚਾਹੁੰਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਇਹ ਸਭ ਤੋਂ ਬੜਾ। ਸੋ ਮੇਰੀ ਇਹੀ ਅਪੀਲ ਹੈ ਵੀ ਕਿਸੇ ਵੀ ਗਲਤ ਕੈਂਡੀਡੇਟ ਨੂੰ ਜੇ ਉਹ ਦੇਣ ਤੋਂ ਪਹਿਲਾਂ ਸੌ ਵਾਰ ਸੋਚੋ, ਕੋਈ ਅੱਛੇ ਕੈਂਡੀਡੇਟ ਨੂੰ ਉਤਾਰਿਆ ਜਾਵੇ ਜਿਹੜਾ ਕਿ ਵਾਕਈ ਲੋਕਾਂ ਦੇ ਵਿੱਚ ਵਿਚਰ ਕੇ ਸੇਵਾ ਕਰੇ, ਨਾ ਕਿ ਆਪਣਾ ਉਹ ਦੇਖੇ।
ਹੂੰ ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਸਕਦੇ ਹੋ ਕਿ ਇਹ ਸਨ ਸਮਾਜ ਸੇਵੀ ਤੇ ਨਾਲ ਭਾਜਪਾ ਦੇ ਸੀਨੀਅਰ ਆਗੂ ਨਿਊ ਚੰਡੀਗੜ੍ਹ ਤੋਂ ਅਰਵਿੰਦ ਪੁਰੀ, ਜਿਨ੍ਹਾਂ ਵੱਲੋਂ ਆਪਣੇ ਵਿਚਾਰ ਰੱਖੇ ਗਏ ਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਭਾਜਪਾ ਇੱਕ ਇੱਦਾਂ ਦੀ ਪਾਰਟੀ ਹੈ ਜਿਹੜੀ ਦੇਸ਼ ਨੂੰ ਤਰੱਕੀ ਰਾਹ ਦੇ ਉੱਤੇ ਲੈ ਕੇ ਜਾ ਸਕਦੀ ਹੈ।
Thank you.
ਸ਼੍ਰੀ ਅਨੰਦਪੁਰ ਸਾਹਿਬ ਸੀਟ ਤੋਂ ਇਹਨਾਂ ਨੂੰ ਦੱਸਿਆ ਗਿਆ ਕਿ ਭਾਜਪਾ ਬਹੁਤ ਹੀ ਵਧੀਆ ਲੀਡਰ ਨੂੰ ਮੈਦਾਨ ਦੇ ਵਿੱਚ ਉਤਾਰਨ ਜਾ ਰਹੀ ਹੈ, ਜਿੱਥੇ ਕਿ ਵੱਡੀ ਮਾਰਜਨ ਦੇ ਨਾਲ ਉਹ ਜਿੱਤ ਪ੍ਰਾਪਤ ਵੀ ਕਰੇਗਾ। ਸ਼ਹਿਰੀ ਵੋਟ, ਪਿੰਡਾਂ ਦੀ ਵੋਟ ਹੁਣ ਭਾਜਪਾ ਨੂੰ ਜਾਏਗੀ। ਕਾਫੀ ਲੋਕ ਇਹਨਾਂ ਨੂੰ ਦੱਸਿਆ ਕਿ ਸਾਡੇ ਸੰਪਰਕ ਦੇ ਵਿੱਚ ਨੇ। ਪਿਛਲੇ ਦਿਨੀ ਦੋ ਦਰਜਨ ਤੋਂ ਕਰੀਬ ਇਹਨਾਂ ਵੱਲੋਂ ਭਾਜਪਾ ਦੇ ਵਿੱਚ ਆਗੂ, ਪਿੰਡਾਂ ਦੇ ਲੋਕ ਸ਼ਾਮਲ ਕਰਵਾਏ ਗਏ ਨੇ। ਤਾਂ ਦੇਖਦੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਜਪਾ ਕਿਸ ਨੂੰ ਸੀਟ ਐਲਾਨ ਕਰਦੀ ਹੈ ਜਾਂ ਫਿਰ ਹੁਣ ਅਨੰਦਪੁਰ ਸਾਹਿਬ ਤੋਂ ਸੀਟ ਜਿੱਤਦੇ ਜਾਂ ਭਾਜਪਾ ਜਾਂ ਨਹੀਂ, ਤਾਂ ਆਉਣ ਵਾਲਾ ਸਮਾਂ ਦੱਸੇਗਾ।